Thank uh you. -huh. 이음 먹는 거왜이렇 Thank <laughs> <laughs> you <laughs> 对 ì n h l ਬਾਰਸ਼ ਬਾਬਾ ਜੀ ਠੀਕ ਠਾਕ ਹੋ ਗਈ ਬਾਬੇ ਦੀ ਮਿਹਰ ਕਿਰਪਾ ਬਾਬਾ ਦੀ ਇਸ ਤਰ੍ਹਾਂ ਦਾ ਲੱਗਾ ਹਾਂ ਜੀ ਬਹੁਤ ਵਧੀਆ ਲੱਗਿਆ ਜੀ ਬਹੁਤ ਵਧੀਆ ਜੀ ਮੌਸਮ ਨੇ ਤੇ ਬਹੁਤ ਕਿਰਪਾ ਕੀਤੀ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਮੌਸਮ ਨੂੰ ਇਸ ਤਰ੍ਹਾਂ ਇਹ ਰੂਪ ਦੇ ਕੇ ਅਮਲ ਤਰੂਪੀ ਵਰਖਾ ਕੀਤੀ ਹੈ ਜਿਹੜੀ ਸੰਗਤਾਂ ਦੇ ਉੱਤੇ ਔਰ ਮੌਸਮ ਤੋਂ ਵੀ ਬਹੁਤ ਵੱਡੀ ਨਿਜਾਤ ਜਿਹੜੀ ਗਰਮੀ ਤੋਂ ਨਿਜਾਤ ਮਿਲੀ ਹੈ ਉਹ ਬਹੁਤ ਕਿਰਪਾ ਹੈ ਜੀ ਸਾਧਗੁਰੂ ਦੇ ਬਜ਼ੁਰਗਾਂ ਵਾਸਤੇ ਔਰ ਬੱਚਿਆਂ ਵਾਸਤੇ ਜੋ ਬਹੁਤ ਛੋਟੇ-ਛੋਟੇ ਬੱਚੇ ਹੈ ਜੋ ਗਰਮੀ ਤੋਂ ਬਹੁਤ ਪਰੇਸ਼ਾਨ ਹੋ ਜਾਂਦੇ ਸੀ ਤੇ ਉਸ ਤੋਂ ਬੜੀ ਵੱਡੀ ਨਿਜਾਤ ਮਿਲੀ ਹੈ ਬੜਾ ਅੱਛਾ ਮੌਸਮ ਰਿਹਾ ਸਾਧਗੁਰੂ ਦੀ ਕਿਰਪਾ ਦੇ ਨਾਲ ਔਰ ਅਮਰਤ ਰੂਪੀ ਵਰਖਾ ਉਹਨਾਂ ਨੇ ਆਪ ਹੀ ਕੀਤੀ ਹੈ ਸਾਧਗੁਰੂਆਂ ਜੀ ਕਿੰਨਾ ਤੱਕ ਲੋਕੀਂ ਨਜ਼ਾਰਾ ਸੀ ਸਰ ਨਜ਼ਾਰਾ ਤੇ ਹੈ ਹੀ ਉਤੋਂ ਬੱਦਲ ਵੀ ਆਪਣਾ ਤਰੋ ਕੀਰਤਨ ਦੀ ਲੜੀ ਚੱਲ ਰਹੀ ਸੀ ਚੜੀ ਚੱਲ ਰਹੀ ਹੈ ਉਹ ਤਾਂ 사ਤਗੁਰ ਨੇ ਇੰਦਰ ਦੇਵਤਾ ਨੇ ਜਿਹੜਾ ਵਰਖਾ ਜਿਹੜੀ ਕੀਤੀ ਆ ਉਹ ਵੀ ਲੜੀ ਬਹੁਤ ਵਧੀਆ ਰਹਾ ਨਜ਼ਾਰਾ ਤੇ ਅਦਭੁਤ ਹੈਗਾ ਇਹਦਾ ਤਾਂ ਕੋਈ ਦੇਣ ਹੈ ਨਹੀਂ ਐ ਇਹੋ ਜਿਹਾ ਮੌਸਮ ਦਾ ਤਾਂ ਦੇਣ ਹੈ ਨਹੀਂ ਆ ਕਰੀ ਜੀ ਮੈਂ ਸਮਝਣਾ ਕਿ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਪਈ ਸੀ ਫਿਰ ਵੀ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਕੇ ਰਜਾਨਾ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਵਾਸਤੇ ਵੱਡੀ ਤਲਾਬ ਵਿੱਚ ਪਹੁੰਚ ਰਹੀਆਂ ਸਨ ਪਰ ਅੱਜ ਬਰਸਾਤ ਦਾ ਮੌਸਮ ਹੈ ਪਹਿਲਾ ਬਰਸਾਤ ਦਾ ਦਿਨ ਹੈ ਇੱਕਾਫੀ ਤੇਜ਼ ਬਰਸਾਤ ਹੋ ਰਹੀ ਹੈ ਤੇ ਸੰਗਤਾਂ ਦੇ ਵਿੱਚ ਇਹਨਾਂ ਉਸ਼ਾ ਹੈ ਕਿ ਸੰਗਤਾਂ ਭਾਵੇਂ ਨੇਰੀ ਹੋਵੇ ਭਾਵੇਂ ਚਖੜ ਹੋਵੇ ਤੇ ਭਾਵੇਂ ਤੂਫਾਨ ਆਉਣ ਉਹ ਆਪਣੇ ਗੁਰੂ ਨੂੰ ਦਰਸ਼ਨ ਕਰਨ ਵਾਸਤੇ ਗੁਰੂ ਨੂੰ ਨਤਮਸਤ ਹੋਣ ਵਾਸਤੇ ਪਰਿਵਾਰਾਂ ਸਮੇਤ ਸਤਖੰਡ ਸ੍ਰੀ ਹਰਮੰਦਰ ਸਾਹਿਬ ਕੇ ਨਤਮਸਤ ਹੋਣ ਵਾਸਤੇ ਪਹੁੰਚ ਰਹੀਆਂ ਨੇ ਕਿਉਂਕਿ ਗਰਮੀ ਤੋਂ ਅੱਜ ਰਾਹਤ ਮਿਲੀ ਹੈ ਸੰਗਤਾਂ ਨੂੰ ਸੰਗਤਾਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਗੁਰੂ ਘਰ ਵਿਖੇ ਨਤਮਸਤ ਹੋਣ ਆ ਰਹੀਆਂ ਹਨ ਮੈਂ ਸਮਝਦਾ ਕਿ ਜਿੱਥੇ ਸੰਗਤਾਂ ਆਪਣੇ ਵਿਹਲਾ ਰਹੀ ਵੱਡੀ ਤਦਾਰ ਵਿਚ ਆ ਰਹੀਆਂ ਹਨ ਉਥੇ ਇਸ ਭਾਰੀ ਬਰਸਾਤ ਤੋਂ ਸੰਗਤਾਂ ਨੂੰ ਰਾਹਤਵਾਂਣ ਵਾਸਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਸਾਹ ਸਾਹਿਬ ਵੱਲੋਂ ਸੰਗਤਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸੰਗਤਾਂ ਜੋੜੇ ਘਰ ਵਿਖੇ ਪਹੁੰਚਦੀਆਂ ਹਨ ਤਾਂ ਸੰਗਤਾਂ ਉੱਥੇ ਆਪਣੇ ਜੋੜੇ ਲਾ ਕੇ ਜਦੋਂ ਆਪਣੇ ਚੰਦ ਧੋ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਅੰਦਰ ਜਾਣਾ ਚਾਹੁੰਦੀਆਂ ਤਾਂ ਉੱਥੇ ਵੀ ਸ੍ਰੀ ਦਰਬਾਰ ਸਾਹਿਬ ਵੱਲੋਂ ਪਲਾਇਆ ਤੋਂ ਲੈ ਕੇ ਪੂਰੀ ਪ੍ਰਕਰਮਾ ਦੇ ਵਿੱਚ ਮੈਟਾਂ ਦੀ ਵਿਛਾਈ ਕੀਤੀ ਗਈ ਹੈ ਤਾਂ ਕਿ ਕਿਸੇ ਨੂੰ ਵੀ ਕੋਈ ਪ੍ਰਕਾਰ ਦੀ ਮੁਸ਼ਕਲ ਨਾ ਹੋਵੇ ਇਸ ਤੋਂ ਇਲਾਵਾ ਬਾਹਰ ਤੁਸੀਂ ਦੇਖ ਸਕਦੇ ਹੋ ਟੈਂਟ ਛਮਿਆਨੇ ਦਾ ਪ੍ਰਬੰਧ ਕੀਤਾ ਗਿਆ ਹੈ ਸੰਗਤਾਂ ਇਹ ਛਮਿਆਨੇ ਦੇ ਥੱਲੇ ਚੱਲ ਕੇ ਆ ਰਹੀਆਂ ਨੇ ਤੇ ਇਸ ਛਮਿਆਨੇ ਰਾਹੀਂ ਉਹ ਉਹਨਾਂ ਨੂੰ ਗਿੱਲਾ ਨਾ ਹੋ ਸਕਣ ਤੇ ਉਹ ਆਪਣੇ ਗੁਰੂ ਘਰ ਵਿਖੇ ਪਹੁੰਚ ਸਕ ਜਾਣ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਵੱਲੋਂ ਵਿਸ਼ੇਸ਼ ਤੌਰ ਤੇ ਗੱਠੜੀ ਦਾ ਗੱਠੜੀ ਘਰ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਜੋ ਉਹ ਆਪਣੇ ਕੱਪੜੇ ਬੈਗ ਲੈ ਕੇ ਆ ਰਹੇ ਹਨ ਉਹ ਗਿੱਲੇ ਨਾ ਹੋ ਸਕਣ ਉਹਨਾਂ ਦੀ ਸਾਂਭ ਸੰਭਾਲ ਲਈ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ